ਤੇ ਅੱਜ ਸਾਨੂੰ ਫੇਰ ਉਹੀ ਟੈਂਕੀ ਤੇ ਚੜ੍ਹਨ ਵਾਲਾ ਮਾਹੌਲ ਪੈਦਾ ਕਰ ਰਹੀ ਆ ਕਿ ਅਸੀਂ ਫੇਰ ਟੈਂਕੀ ਤੇ ਜਾਈਏ, ਉਹਦੇ ਬਾਅਦ ਸਰਕਾਰ ਸਾਡਾ ਪੇਪਰ ਲਊਗੀ।
ਚੋਣ ਜ਼ਾਬਤਾ ਲੱਗਣ ਤੋਂ ਸਿਰਫ ਦਸ ਮਿੰਟ ਪਹਿਲਾਂ ਇਹਨਾਂ ਨੇ ਰਿਲੀਜ਼ ਕੀਤੀ ਸੀ ਭਰਤੀ, ਤੇ ਜਿਹਨੂੰ ਅੱਜ ਢਾਈ ਸਾਲ ਹੋ ਗਏ ਭਰਤੀ ਪੂਰੀ ਨਹੀਂ ਕੀਤੀ ਜਾ ਰਹੀ।
ਸਾਨੂੰ ਨਾ ਢਾਈ ਸਾਲ ਹੋ ਗਏ, ਸਾਡੇ art and craft ਦੇ ਪੋਸਟ ਆਈਆਂ ਨੇ, ਪਰ ਸਰਕਾਰ ਸਾਡੀ ਬਿਲਕੁਲ ਵੀ ਕੋਈ ਗੱਲ ਨਹੀਂ ਸੁਣਦੀ। ਅਸੀਂ ਨੇ ਪਹਿਲਾਂ ਧਰਨਾ ਲਾ ਕੇ ਇੱਕ ਸਾਲ ਸਾਡਾ ਮਨੀਸ਼ ਹੈਗਾ ਸੀ, ਉਹ ਟੈਂਕੀ ਤੇ ਬੈਠੇ ਸੀ ਤੇ ਅਸੀਂ ਨੇ ਇਹ ਪੋਸਟਾਂ ਕਢਵਾਈਆਂ ਸੀ।
ਸਾਡੀ ਸਭ ਦੀ ਇਹੀ ਡਿਮਾਂਡ ਆ ਵੀ ਢਾਈ ਸੌ ਅਧਿਆਪਕ ਜਿਹੜੇ ਸਕੂਲਾਂ ਦੇ ਵਿੱਚ ਪਹੁੰਚ ਜਾਣ, ਕਲਾ ਦਾ ਜਿਹੜਾ ਇੱਕ ਭਵਿੱਖ ਨਿਖਰ ਜੇ, ਤੇ ਬਹੁਤ ਲੰਮੇ ਸਮੇਂ ਤੋਂ ਕਲਾ ਦੇ ਖੇਤਰ ਦੇ ਵਿੱਚ ਆ ਜਿਹੜੀ ਭਰਤੀ ਬਿਲਕੁਲ ਨਹੀਂ ਹੋਈ ਜੀ।
ਪੰਜਾਬ ਦੇ ਲੋਕ ਬਾਹਰ ਕਿਉਂ ਜਾ ਰਹੇ ਨੇ? ਉਹਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਮਿਲ ਰਿਹਾ? ਇਹ ਪੰਜਾਬ ਦੇ ਲੋਕਾਂ ਨੂੰ ਤਾਂ ਰੋਜ਼ਗਾਰ ਨਹੀਂ ਦੇ ਰਹੇ। ਜੇ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇਣ ਨਾ, ਤਾਂ ਕਿਸੇ ਵੀ ਪੰਜਾਬੀ ਨੂੰ ਬਾਹਰ ਜਾਣ ਦੀ ਕੋਈ ਲੋੜ ਨਾ ਪਵੇ ਜੀ।
ਦੋਸਤੋ, ਤੁਸੀਂ ਜੁੜੇ ਹੋਏ ਹੋ duniya channel ਦੇ ਨਾਲ। ਅੱਜ ਅਸੀਂ ਜਲੰਧਰ ਵਿਖੇ ਖੜੇ ਹੋਏ ਹਾਂ, ਜਿੱਥੇ art and craft ਦੇ ਕੁਝ ਟੀਚਰ ਆ ਜਿਹੜੇ ਉਹਨਾਂ ਵੱਲੋਂ ਮੁੱਖ ਮੰਤਰੀ ਦੇ ਦਫ਼ਤਰ ਅੱਗੇ ਜਿਹੜਾ ਹੈਗਾ ਅਹ ਰੋਸ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਸਾਡੇ ਨਾਲ ਅਹ ਆਗੂ ਸਾਹਿਬਾਨ ਨੇ। ਕੀ ਮਾਮਲਾ ਸਾਰਾ ਸਰ?
ਇਹ ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ ਕਿ ਬੇਰੁਜ਼ਗਾਰਾਂ ਦੀ ਆਵਾਜ਼ ਤੁਸੀਂ ਘਰ ਘਰ ਪਹੁੰਚਾਉਣ ਦੇ ਲਈ ਆਏ ਹੋ। ਅਸੀਂ ਇੱਥੇ ਇੱਕ ਸਾਂਝੇ ਮੋਰਚੇ ਦੇ ਰੂਪ ਚ ਆਏ ਹੋਏ ਹਾਂ। ਉਸ ਮੋਰਚੇ ਦੇ ਸਹਿਯੋਗੀ ਹੈ ਸਾਥੀ art and craft ਵਾਲੇ ਆ। art and craft ਢਾਈ ਸੌ ਪੋਸਟ ਆਈ ਸੀਗੀ, ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕਾਂਗਰਸ ਸਰਕਾਰ ਹੁੰਦੀ ਸੀ। ਇਕਤਾਲੀ ਕਾਰਡ ਦੇ ਨਾਲ ਚੋਣ ਜ਼ਾਬਤਾ ਲੱਗਣ ਤੋਂ ਸਿਰਫ ਦਸ ਮਿੰਟ ਪਹਿਲਾਂ ਇਹਨਾਂ ਨੇ ਰਿਲੀਜ਼ ਕੀਤੀ ਸੀ ਭਰਤੀ, ਤੇ ਜਿਹਨੂੰ ਅੱਜ ਢਾਈ ਸਾਲ ਹੋ ਗਏ ਭਰਤੀ ਪੂਰੀ ਨਹੀਂ ਕੀਤੀ ਜਾ ਰਹੀ। ਡਿਮਾਂਡ ਕੁਛ ਨਹੀਂ, ਜਸਟ ਇੰਨੀ ਡਿਮਾਂਡ ਹੈ ਕਿ ਜੋ ਨੋਟੀਫਿਕੇਸ਼ਨ ਤੁਸੀਂ ਰਿਲੀਜ਼ ਕੀਤਾ ਹੋਇਆ, ਜਸਟ ਉਸ ਨੋਟੀਫਿਕੇਸ਼ਨ ਦੇ ਬਿਹਾਫ ਤੇ ਤੁਸੀਂ ਜਿਹੜੀ ਹੈਗੀ ਹੈ ਭਰਤੀ ਕਰ ਲਓ। ਜੇ ਉਹ ਨੋਟੀਫਿਕੇਸ਼ਨ ਤੁਹਾਡਾ ਤੁਹਾਡੇ ਦੁਆਰਾ ਵੇਖੋ ਜੈਨੂਅਨ ਹੈ ਹੁਣ, ਕਿਉਂਕਿ ਸਰਕਾਰ ਨੇ ਕੀਤਾ ਗਿਆ ਰਿਲੀਜ਼ ਹੈ, ਤੇ ਸਾਡੀ ਸਭ ਦੀ ਇਹੀ ਡਿਮਾਂਡ ਹੈ ਵੀ ਢਾਈ ਸੌ ਅਧਿਆਪਕ ਜਿਹੜੇ ਸਕੂਲਾਂ ਦੇ ਵਿੱਚ ਪਹੁੰਚ ਜਾਣ, ਕਲਾ ਦਾ ਜਿਹੜਾ ਇੱਕ ਭਵਿੱਖ ਨਿਖਰ ਜੇ, ਤੇ ਬਹੁਤ ਲੰਮੇ ਸਮੇਂ ਤੋਂ ਕਲਾ ਦੇ ਖੇਤਰ ਦੇ ਵਿੱਚ ਆ ਜਿਹੜੀ ਭਰਤੀ ਬਿਲਕੁਲ ਨਹੀਂ ਹੋਈ ਜੀ।
ਕਿੰਨਾ ਸਮਾਂ ਹੋ ਗਿਆ ਇਸ ਸੰਘਰਸ਼ ਕਰਦੇ?
ਸੰਘਰਸ਼ ਤਾਂ ਚੱਲਦੇ ਨੂੰ ਜੀ ਢਾਈ ਸਾਲ ਤਾਂ ਇਹ ਹੋ ਗਏ। ਢਾਈ ਸਾਲਾਂ ਤੋਂ ਪਹਿਲਾਂ ਪੋਸਟਾਂ ਕਢਾਉਣ ਦੇ ਲਈ ਬਹੁਤ ਸਾਰੀਆਂ ਪਾਰਟੀਆਂ ਰਲ ਕੇ ਸੰਘਰਸ਼ ਕਰ ਰਹੀਆਂ ਸੀਗੀਆਂ। ਆ ਦੋ ਢਾਈ ਸਾਲ ਤਾਂ ਸਿਰਫ ਐਸੇ ਪੋਸਟ ਦੇ ਪਿੱਛੇ ਹੀ ਰਿਲੀਜ਼ ਕਰਦੇ ਨੂੰ ਹੋ ਗਏ ਜੀ।
ਜਿਹੜਾ ਇਹਨਾਂ ਦਾ ਆਪਦਾ ਹੀ ਨੋਟੀਫਿਕੇਸ਼ਨ ਸੀ, ਮਤਲਬ ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਭਰਤੀ ਕਰਾਂਗੇ, ਅੱਜ ਮਤਲਬ ਉਹ ਨੋਟੀਫਿਕੇਸ਼ਨ ਤੇ ਮਤਲਬ ਇਹਨਾਂ ਦਾ ਕੋਈ ਧਿਆਨ ਨਹੀਂ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਧਿਆਨ ਨਹੀਂ, ਇਹਨਾਂ ਦਾ ਸਾਰਾ ਕੁਝ ਧਿਆਨ ਹੈ। ਦੇਖੋ, ਨੋਟੀਫਿਕੇਸ਼ਨ ਕੋਈ ਫਰੰਟ ਨੇ ਨਹੀਂ ਜਾਰੀ ਕੀਤਾ, ਸਰਕਾਰ ਨੇ ਜਾਰੀ ਕੀਤਾ। ਕਿਤੇ ਨਾ ਕਿਤੇ ਸਰਕਾਰ ਜਾਣ ਕੇ ਇਹਨੂੰ ਥੋੜਾ ਜਿਹਾ ਠੰਡੇ ਝੋਲੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਨੋਟੀਫਿਕੇਸ਼ਨ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਕਹੀਏ ਬਿਲਕੁਲ ਗਲਤ ਹੈ। ਬਹੁਤ ਸਾਰੀਆਂ ਜਿੰਨੀਆਂ ਵੀ ਯੋਗਤਾਵਾਂ ਨੇ, ਜੋ ਕੁਝ ਨੋਟੀਫਿਕੇਸ਼ਨ ਦੀਆਂ ਸ਼ਰਤਾਂ ਬਹੁਤ ਵਧੀਆ ਸੋਧੀਆਂ ਹੋਈਆਂ, ਬਹੁਤ ਸੁੰਦਰ ਸ਼ਰਤਾਂ, ਜਿਨ੍ਹਾਂ ਦੇ ਬਿਹਾਫ ਤੇ ਇੱਕ ਕੁਆਲਿਟੀ ਆਫ ਐਜੂਕੇਸ਼ਨ ਸਾਡੀ ਹੈਗੀ ਉੱਭਰ ਕੇ ਬਾਹਰ ਆ ਰਹੀ ਹੈ। ਬਸ ਇਹੀ ਰਿਕੁਐਸਟ ਹੈਗੀ ਹੈ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਉਸੇ ਨੋਟੀਫਿਕੇਸ਼ਨ ਦੇ ਬਿਹਾਫ ਤੇ ਬਹੁਤ ਜਲਦੀ ਜਿਹੜੀ ਹੈ ਭਰਤੀ ਕਰ ਲਈ ਜਾਵੇ, ਤੇ ਤਾਂ ਜੋ ਬੇਰੁਜ਼ਗਾਰ ਅਧਿਆਪਕ ਹੈ ਇਹ ਸਮੇਂ ਅਨੁਸਾਰ ਸਕੂਲਾਂ ਦੇ ਵਿੱਚ ਪਹੁੰਚ ਜਾਣ।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਮੁੱਖ ਮੰਤਰੀ ਦਫ਼ਤਰ ਦੇ ਅੱਗੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ?
ਅਹ ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਲਖਵੀਰ ਕੌਰ ਆ ਜੀ। ਸਾਨੂੰ ਨਾ ਢਾਈ ਸਾਲ ਹੋ ਗਏ ਸਾਡੇ art and craft ਦੇ ਪੋਸਟ ਆਈਆਂ ਨੇ, ਪਰ ਸਰਕਾਰ ਸਾਡੀ ਬਿਲਕੁਲ ਵੀ ਕੋਈ ਗੱਲ ਨਹੀਂ ਸੁਣਦੀ। ਅਸੀਂ ਨੇ ਪਹਿਲਾਂ ਧਰਨਾ ਲਾ ਕੇ ਇੱਕ ਸਾਲ, ਸਾਡਾ ਮਨੀਸ਼ ਹੈਗਾ ਸੀ, ਉਹ ਟੈਂਕੀ ਤੇ ਬੈਠੇ ਸੀ ਤੇ ਅਸੀਂ ਨੇ ਇਹ ਪੋਸਟਾਂ ਕਢਵਾਈਆਂ ਸੀ, ਤੇ ਅੱਜ ਸਾਨੂੰ ਫੇਰ ਉਹੀ ਟੈਂਕੀ ਤੇ ਚੜਨ ਵਾਲਾ ਮਾਹੌਲ ਪੈਦਾ ਕਰ ਰਹੀ ਹੈ ਕਿ ਅਸੀਂ ਫੇਰ ਟੈਂਕੀ ਤੇ ਜਾਈਏ, ਉਹਦੇ ਬਾਅਦ ਸਰਕਾਰ ਸਾਡਾ ਪੇਪਰ ਲਊਗੀ। ਅਸੀਂ ਭਗਵੰਤ ਮਾਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡਾ ਜੋ ਢਾਈ ਸੌ ਪੋਸਟਾਂ ਦਾ ਨੋਟੀਫਿਕੇਸ਼ਨ ਆਇਆ ਹੋਇਆ, ਉਹਦੇ ਬਿਹਾਫ ਤੇ ਸਾਡੇ ਕਿਹੜੇ ਪੋਸਟਾਂ ਨੇ, ਉਹਨਾਂ ਦਾ ਪੇਪਰ ਜਲਦੀ ਤੋਂ ਜਲਦੀ ਲਿਆ ਜਾਵੇ ਤਾਂ ਜੋ ਸਾਨੂੰ ਰੋਜ਼ਗਾਰ ਮਿਲ ਸਕੇ।
ਉਹ ਸਰਕਾਰ ਤਾਂ ਕਹਿ ਰਹੀ ਹੈ ਬਾਹਰੋਂ ਲੋਕ ਆਇਆ ਕਰਨਗੇ, ਮਤਲਬ ਕੰਮ ਕਰਨ, ਰੁਜ਼ਗਾਰ ਲੈਣ ਇੱਥੇ, ਤੇ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਹੈਗੀਆਂ।
ਜੇ ਸਰ ਸਰ ਉਹ ਬਾਈ ਚਾਂਸ ਬਾਹਰੋਂ ਉਰੇ ਨੌਕਰੀ ਕਰਨ ਆਉਣ ਆਉਣਗੇ ਲੋਕ, ਤਾਂ ਫਿਰ ਉਹ ਪੰਜਾਬ ਦੇ ਲੋਕ ਬਾਹਰ ਕਿਉਂ ਜਾ ਰਹੇ ਨੇ? ਉਹਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਮਿਲ ਰਿਹਾ? ਇਹ ਪੰਜਾਬ ਦੇ ਲੋਕਾਂ ਤੋਂ ਰੋਜ਼ਗਾਰ ਨਹੀਂ ਦੇ ਰਹੇ। ਜੇ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇਣ ਨਾ, ਤਾਂ ਕਿਸੇ ਵੀ ਪੰਜਾਬੀ ਨੂੰ ਬਾਹਰ ਜਾਣ ਦੀ ਕੋਈ ਲੋੜ ਨਾ ਪਵੇ ਜੀ।